ਆ ਦੀਪੇ ਦੇ ਬਾਰੇ ਪੈ ਰਹਿੰਦਾ।
ਫਤਿਹ, ਕਿੱਥੇ ਚੱਲਿਆ ਵਾ? ਹੈਂ, ਕਿੱਥੇ ਚੱਲਣਾ? ਇੱਧਰ ਆ ਓਏ।
ਮੈਂ ਕੰਮ ਤੁਸੀਂ ਸਾਰਾ ਕੀਤਾ।
ਆ ਜਾਓ, ਆ ਜਾਓ, ਆ ਜਾਓ।
ਪਾਪਾ ਜੀ, ਪਾਪਾ ਜੀ, ਮਾਫੀ ਲੱਭ ਗਈ।
ਲੱਭੀ ਨਹੀਂ ਮਾਫੀਆ?
ਲੱਭ ਗਈ ਉਹ ਉੱਧਰ।
ਕਿੱਥੇ?
ਹਾਂ।
ਇਹਦਾ ਪੁੱਤੂ ਭਾਰ ਹੋਣਾ ਵਾ ਪੰਜ ਛੇ ਕਿਲੋ।
ਉਹ ਜਿਹੜਾ ਉਹ ਮੁੰਡਾ ਖਲੋਤਾ, ਇਹ ਮੇਰਾ ਦੁਸ਼ਮਣ ਸਾ।
ਹੂੰ। ਕਿੱਧਰ ਚੱਲੇ ਹੁਣ ਓਏ? ਕਿੱਧਰ ਚੱਲ ਚੱਲੇ ਈ ਓ?
ਕਹਿੰਦਾ ਕੈਨੇਡਾ।
ਫੇਰ ਵਾਪਸੀ ਆ। ਗਵਾਚੀ ਸੀ ਉਹ ਵੀ, ਇਹਨੂੰ ਲੱਭਦੇ ਫਿਰਦੇ ਸਾਰੇ। ਮਾਫੀਆ ਲਿਬੜ ਕੇ ਆਈ ਵੇਖ ਕਿੱਦਾਂ। ਚੱਲ ਚੱਲ ਬਈ। ਦੇਖੋ ਵੀ ਗੈਂਗ ਆਉਂਦੀ ਮਾਫੀਆ ਲੱਭ ਕੇ। ਮਾਫੀਆ ਤੁਹਾਡੇ ਤੋਂ ਪਹਿਲਾਂ ਘਰ ਆ ਗਈ। ਆ ਗਏ ਭਾਜੀ, ਮਾਫੀਆ ਤੁਹਾਡੇ ਤੋਂ ਪਹਿਲਾਂ ਘਰ ਆ ਗਈ ਵਾ।
ਹੋਰ।
ਮਾਫੀ ਦੇ ਕੰਧ ਥਾਣੀ ਸੁੱਟਤੀ ਸੀ।
ਹੋਰ।
ਕੱਚੇ। ਚਲੋ ਉਧਰ, ਉਧਰ ਚਲੋ। ਗੋਰੇ, ਫਤਿਹ, ਚਲੋ ਉਧਰ।
ਪਾਪਾ ਜੀ, ਇਹ ਮਾਫੀ ਨਾ ਹੋ ਨਾ ਚਿੱਕੜ ਜਿਹੀ ਲਿਬੜ ਗਈ ਸੀ।
ਫਿਰ?
ਉਹ ਨਾ ਉਦੋਂ ਤੁਸੀਂ ਆਏ ਸੀ ਇਹਨੂੰ ਨਾ ਚੂਚੂ।
ਓਏ ਹੋਏ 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 ਹੋਏ। ਹੌਲੀ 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 ਪੁੱਤ।
ਓਏ ਸ਼ਰਮਾ, ਚਲੋ ਆਦੋ।
ਹਾਂਜੀ ਭਾਜੀ, ਕੀ ਕਰਨ ਡੇ? ਫਤਿਹ, ਕੀ ਆ?
ਸੌਖਾ ਤਰੀਕਾ ਸਿਖਾਵਾਂ।
ਹੂੰ, ਤੂੰ ਕਰਦਾ ਇੱਥੇ ਬੈਠਾ? ਓਏ ਓਏ, ਲੜ ਪਏ, ਲੜ ਪਏ, ਲੜ ਪਏ ਨਾ। ਗੋਰੇ ਕੋਲ ਲੜੋ ਨਾ, ਲੜੋ ਨਾ।
ਓਏ।
ਹੂੰ, ਬੱਚੇ ਲੱਗੇ ਆ ਵੀ ਫੁੱਲ ਇੰਜੋਏ ਕਰਨ ਆਪਣਾ।
ਓਏ ਗੋਏ।
ਕਿੱਧਰ ਭਾਜੀ? ਇੱਧਰ ਹੀ ਹੋ, ਇੱਧਰ ਹੀ ਹੋ, ਇੱਧਰ ਆ ਜਾ। ਰੱਸੀ ਖਿੱਚੀ ਫਿਰਦਾ।
ਅਬੀ ਅਬੀ ਅਬੀ।
ਤੇ ਚੱਲਾਂ ਵਾਂ। ਬੈਠੋ ਭਾਜੀ ਤੁਸੀਂ ਵੀ ਇੱਧਰ ਇੱਧਰ। ਓਏ ਅਨਮ ਭਾਜੀ, ਤੁਸੀਂ ਕੀ ਫੋਲਣ ਦੇ ਡੱਬਾ ਕਿਹੜਾ? ਤੁਸੀਂ ਖਾਣ ਡੇ ਉਹ ਨਿਆਣਿਓ?
ਖੜੇ ਫੋਨ।